ਲੈ ਵੀ ਮਿੱਤਰੋ, ਅੱਜ ਆਪਾਂ ਇੱਕ ਵਾਰ ਫੇਰ ਤੁਹਾਨੂੰ ਲੈ ਕੇ ਆਏ ਆ ਬਾਈ ਗੁਰਸੇਵਕ ਕੋਲੇ, ਠੀਕ ਆ ਨਾ। ਮਾਨਸਾ ਆਪਾਂ ਖੜੇ ਆਂਗੇ ਤੇ ਬਾਈ ਦਾ ਘਰ ਆ, ਤੇ ਜਿਹੜਾ ਸਮਾਨ ਹੈਗਾ ਉਹ ਉੱਥੇ ਸ਼ਾਪ ਦੇ ਵਿੱਚ ਨਾ ਟਿਕਣ ਕਰਕੇ ਬਾਈ ਨੇ ਥੋੜਾ ਜਿਹਾ ਸਮਾਨ ਆ ਜਿਹੜਾ ਆਪਦੇ ਘਰੇ ਮਤਲਬ ਕਿ ਰੱਖਿਆ ਹੋਇਆ ਹੈਗਾ, ਠੀਕ ਹੈ ਨਾ। ਤੇ ਤੁਹਾਨੂੰ ਦਿਖਾ ਦਈਏ ਵੀ ਜਿਹੜਾ ਆਹ ਬੈੱਡ ਪਿਆ, ਇਹਨੂੰ ਕੁਈਨ ਸਾਈਜ਼ ਕਹਿੰਦੇ ਆ। ਕਿੰਗ ਸਾਈਜ਼ ਆਪਣੇ ਹੁੰਦੇ ਨੇ ਜਿਹੜੇ ਬਾਹਰ ਹੁੰਦੇ ਆ, ਉਹ ਸਾਰੇ ਕੁਈਨ ਸਾਈਜ਼ 'ਚ ਹੀ ਆਉਂਦੇ ਆ, ਜਿਹੜੇ ਆਪਾਂ ਕਹਿ ਲਈਏ ਵੀ ਵੱਡੇ ਹਨਾ, ਵੀ ਉਧਰ ਕੁਈਨ ਸਾਈਜ਼ ਤਾਂ ਆਉਂਦੇ ਆ ਕਿਉਂਕਿ ਬੱਚੇ ਅਲੱਗ ਪੈਂਦੇ ਆ, ਠੀਕ ਹੈ ਨਾ। ਤੇ ਹੁਣ ਜੇ ਆਪਾਂ ਇਹਦੀ ਗੱਲ ਕਰੀਏ ਬਈ ਸਾਫ਼ ਸਫਾਈ ਦੀ ਤੇ ਲੱਕੜ ਦੀ, ਤੇ ਬਾਹਲੀ ਜ਼ਿਆਦਾ ਘੈਂਟ ਕੁਆਲਿਟੀ ਆ, ਤੇ ਇਹ ਸੈੱਟ ਹੈਗਾ ਪੂਰੇ ਦਾ ਪੂਰਾ, ਠੀਕ ਹੈ ਨਾ। ਇਹਦੇ ਨਾਲ ਬਈ ਬੈੱਡ ਦੇ ਆਹ ਦੋ ਸੈਟੀਆਂ ਨੇ, ਠੀਕ ਹੈ। ਤੇ ਬਾਕੀ ਲੱਕੜ ਦਾ ਯਾਰ ਹੁਣ ਦੇਖ ਜਿਹੜੇ ਵੀਰ ਹੈਗੇ ਬਾਰੇ ਇਧਰਲੀ ਸਾਈਡ ਆਇਆ ਮਾੜਾ ਦਿਖਾਈ ਦੇ ਬਾਬੇ, ਲੈਸ ਇੰਡਸਟਰੀਜ਼ ਜੇ ਐਸ ਪੀ ਕੈਨੇਡਾ ਦੇਖ, ਸੈਂਟੀ ਮਲੇਨੀਆ ਕਿਊਬਿਕ ਦਾ, ਤੇ made in Canada, fabric A U Canada. ਤੇ ਇਹ ਬਾਈ ਸਾਰੀ ਜਿੰਨਾ ਵੀ ਆਇਆ ਸਮਾਨ ਸਾਰਾ ਕੈਨੇਡਾ ਦਾ ਹੈਗਾ ਬਣਿਆ ਹੋਇਆ। ਤੇ ਇਹਦੇ ਨਾਲ ਬੈੱਡ ਦੇ ਆਪਾਂ ਤੁਹਾਨੂੰ ਫੇਰ ਦੱਸ ਦਈਏ, ਜਿਹੜਾ ਹੁਣ ਆਹ ਬਾਈ ਇਸ ਟਾਈਮ ਗੱਦਾ, ਸਟੈਂਡ, ਢੋ ਤੇ ਦੋ ਸੈਟੀਆਂ ਹੋ ਗਈਆਂ, ਤੇ ਇੱਕ ਉਹ ਜਿਹੜੀ ਪਈ ਆ ਅਲਮਾਰੀ ਆਹ ਵਾਲੀ, ਠੀਕ ਹੈ ਨਾ। ਤੇ ਪਹਿਲੀ ਗੱਲ ਤਾਂ ਯਾਰ ਗੱਲ ਤੇ ਆਪਾਂ ਕਰੀਏ ਵੀ ਫਿਨਿਸ਼ਿੰਗ ਦੀ, ਫਿਨਿਸ਼ਿੰਗ ਹੀ ਬਾਹਲੀ ਜ਼ਬਰਦਸਤ ਹੈਗੀ ਬਾਬੇ। ਤੇ ਜਿਹੜਾ ਬੰਦਾ ਹੁਣ ਕੋਈ ਜਿਵੇਂ ਆਪਾਂ ਕਹਿ ਲਈਏ ਵੀ ਇੱਕ ਸ਼ਾਹੀ ਸ਼ੌਂਕ ਜੇ ਨਹੀਂ ਹੁੰਦੇ ਵੀ ਸ਼ਾਹੀ ਜੀਆਂ ਚੀਜ਼ਾਂ ਘਰੇ ਪਈਆਂ ਘੈਂਟ ਜੀਆਂ ਲੱਗਦੀਆਂ ਹੁੰਦੀਆਂ ਨੇ, ਕਦੇ ਆਪਾਂ ਕਿਸੇ ਕੋਠੀ 'ਚ ਜਾਂਦੇ ਆ, ਜਿਹੜਾ ਬੰਦਾ ਸ਼ੌਂਕੀ ਹੁੰਦਾ ਖਾਸ ਕਰਕੇ ਇਹ ਚੀਜ਼ਾਂ ਤੁਹਾਨੂੰ ਉਹ ਬੰਦੇ ਦੇ ਘਰੇ ਦੇਖਣ ਨੂੰ ਮਿਲਣਗੀਆਂ। ਤੇ ਬਾਹਲੀ ਜ਼ਿਆਦਾ ਘੈਂਟ ਆ ਯਾਰ ਵੀ ਮਤਲਬ ਕਿ ਤੁਹਾਨੂੰ ਮੰਨ ਲਓ ਇੱਕ ਰੂਮ ਤੁਸੀਂ ਰੈਡੀ ਕਰਵਾਉਣਾ, ਇੱਕ ਰੂਮ ਤੁਹਾਨੂੰ ਰੈਡੀ ਕਰਵਾਉਣ ਦੀ ਜ਼ਰੂਰਤ ਨਹੀਂ ਹੈਗੀ, ਕਿਉਂਕਿ ਬਣਿਆ ਤਣਿਆ ਸਮਾਨ ਆ ਸਾਰੇ ਦਾ ਸਾਰਾ, ਠੀਕ ਹੈ ਨਾ। ਡਾਊਨ ਸੀਲਿੰਗ ਕਰਵਾ ਲਓ, ਮੈਚਿੰਗ ਹੋ ਜਾਣੀ ਆ, ਠੀਕ ਹੈ ਨਾ। ਬੈੱਡ ਹੋ ਗਏ ਬਾਈ, ਸੈਟੀਆਂ ਹੋ ਗਈਆਂ, ਅਲਮਾਰੀ ਹੋ ਗਈ, ਤੇ ਇੱਥੇ ਆ ਜਾਓ ਡਰੈਸਿੰਗ ਟੇਬਲ, ਠੀਕ ਹੈ ਨਾ। ਆਹ ਦੇਖੋ ਇਹ ਆ ਗਿਆ ਡਰੈਸਿੰਗ ਟੇਬਲ। ਹੁਣ ਤੁਸੀਂ ਇਹ ਸੋਚ ਕੇ ਦੇਖੋ ਵੀ ਡਰੈਸਿੰਗ ਟੇਬਲ ਤਾਂ ਆਪਣੇ ਵੀ ਬਣਦੇ ਆ, ਪਰ ਜੇ ਇਹਦੀ ਆਪਾਂ ਗੱਲ ਕਰੀਏ ਖਾਸ ਕੀ ਆ ਇਹਦੇ 'ਚ, ਤਾਂ ਖਾਸ ਬਈ ਆਹ ਹੈਗਾ ਜੇ ਐਸ ਪੀ, ਜਿਹੜਾ ਇਹ ਸਾਰਾ ਮਟੀਰੀਅਲ ਆ ਬਈ ਉਹ ਸਾਰਾ ਹੀ ਬਾਹਰ ਲਗਾ ਇਹ, ਠੀਕ ਹੈ ਨਾ। ਤੇ ਹੁਣ ਤੁਸੀਂ ਆਹ ਦੇਖੋ, ਪਹਿਲੀ ਗੱਲ ਤਾਂ ਇਹ ਕੁੰਡੇ ਕਾਂਡੇ ਦੇਖੋ ਕਿੰਨੇ ਘੈਂਟ ਨੇ, ਮਾੜੇ ਜਿਹੇ ਨਾਲ ਹੀ ਮਤਲਬ ਕਿ ਯਾਰ ਕਿਆ ਬਾਤਾਂ ਹੀ ਨੇ। ਆਹ ਦੇ ਲੈ ਵੀ ਮਾੜੇ ਮਾੜੇ ਨਾਲ ਹੀ ਯਾਰ ਐਂ ਜਾਂਦੀਆਂ ਨੇ ਖੁੱਲਦੀਆਂ ਖਾਲਦੀਆਂ। ਤੇ ਆਹ ਵੀ ਦਿਖਾ ਦੇ ਸੰਦੀਪ, ਇੱਥੇ ਵੀ ਮਾਰਕਾ ਲੱਗਿਆ ਹੋਇਆ ਹੈਗਾ, ਆਹ ਦੇਖੋ, ਠੀਕ ਹੈ ਨਾ। ਤੇ ਜੇ ਆਪਾਂ ਗੱਲ ਕਰਦੇ ਹਾਂ ਹੁਣ ਵੀ ਇੱਕ ਤਾਂ ਇਹ ਹੋ ਗਿਆ ਬਾਈ ਜੀ ਬੈੱਡ ਪੂਰਾ ਕੰਪਲੀਟ ਤੁਹਾਨੂੰ ਨਾਲ ਸੈਟੀਆਂ, ਅਲਮਾਰੀ ਤੇ ਆਹ ਚੀਜ਼ ਹੈ, ਠੀਕ ਆ। ਹੁਣ ਜੇ ਕਿਸੇ ਵੀਰ ਨੇ ਉਹ ਜਿਹੜਾ ਸ਼ੀਸ਼ਾ ਪਿਆ ਗਾ ਬਈ, ਇਹ ਇਸ ਕੰਬੀਨੇਸ਼ਨ ਦੇ ਵਿੱਚ ਮੰਨ ਲਓ ਤੁਹਾਡੇ ਰੂਮ ਦੇ ਵਿੱਚ ਕੁਝ ਲੱਗਿਆ ਹੋਇਆ, ਠੀਕ ਆ, ਤੁਸੀਂ ਇਹ ਲੈ ਆਣਾ, ਤੁਹਾਨੂੰ ਇਹ ਵੀ ਮਿਲ ਜੂ। ਹੁਣ ਜੇ ਆਪਾਂ ਪਹਿਲਾਂ ਉਹਦੇ ਰੇਟ ਦੀ ਗੱਲ ਕਰੀਏ ਬੈੱਡ ਦੇ, ਤਾਂ ਇਹ ਤੁਹਾਨੂੰ ਕੰਪਲੀਟ ਸੈੱਟ ਇੱਕ ਲੱਖ ਅਠਾਹਠ ਹਜ਼ਾਰ ਦਾ ਜਿਹੜਾ ਕੰਪਲੀਟ ਮਿਲ ਜਾਣਾ ਬਾਈ। ਤੇ ਜਿਹੜੇ ਆਹ ਗੱਦੇ ਤੁਹਾਨੂੰ ਮੈਂ ਦਿਖਾ ਦੇਣਾ, ਬੱਲੇ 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 ਬੱਲੇ, ਇਹ ਤਾਂ ਭਰਾਵਾ ਨਾ ਉੱਠਣ ਵਾਲੀ ਗੱਲਬਾਤ ਹੀ ਆ। ਤੇ ਹੁਣ ਇਹ ਕਿ ਗੱਦੇ ਹੋ ਗਏ ਬਾਈ, ਸਟੈਂਡ ਤੇ ਆਹ ਤੇ ਇੱਕ ਤੁਹਾਨੂੰ ਨਾਲ ਆਹ, ਇਹ ਤਾਂ ਮਿਲੂ ਬਾਈ ਤੁਹਾਨੂੰ ਇੱਕ ਲੱਖ ਅਠਾਹਠ ਹਜ਼ਾਰ ਦਾ ਕੰਪਲੀਟ ਸੈੱਟ, ਠੀਕ ਆ, ਜਿਹੜਾ ਕਿ ਆਪਣੇ ਰੂਮ ਦੇ ਵਿੱਚ ਆਪਾਂ ਕਹਿ ਲਈਏ ਵੀ ਜਗਮਗੀ ਹੋ ਜਾਣੀ ਆ ਕੰਮ, ਤੇ ਤੁਹਾਨੂੰ ਕੁਛ ਕਰਵਾਉਣ ਦੀ ਲੋੜ ਨਹੀਂ। ਬਾਈ ਚਾਂਸ ਆਪਾਂ ਜੇ ਊਂ ਵੀ ਬਾਈ ਰੈਡੀ ਕਰਵਾਉਣੇ ਆ, ਇੰਨੇ ਕ ਪੈਸੇ ਮਤਲਬ ਇਹ ਤੋਂ ਵੱਧ ਹੀ ਲੱਗ ਜਾਂਦੇ ਆ ਯਾਰ, ਹਨਾ, ਵੀ ਜੇ ਬੈੱਡ ਬੁੱਡ ਬਣਵਾ ਕੇ, ਪਰ ਇਹੋ ਜਿਹੇ ਗੱਦੇ ਆਪਣੇ ਜਿਹੜੇ ਨਹੀਂ ਮਿਲਦੇ। ਤੇ ਜੇ ਤੁਸੀਂ ਇਕੱਲਾ ਉਹ ਲੈਣਾ ਬਾਈ, ਜਿਵੇਂ ਹੁਣ ਲੌਬੀ ਦੇ ਵਿੱਚ ਰੱਖਣ ਵਾਸਤੇ ਬਹੁਤ ਵੀਰ ਲੈ ਲੈਂਦੇ ਆ ਉਦਾਂ ਦੀਆਂ ਚੀਜ਼ਾਂ, ਜਿਵੇਂ ਹੁਣ ਪੱਗ ਬੰਨਣੀ ਆ ਹਨਾ ਖੜ ਕੇ ਵੀ ਇੱਕ ਸਾਈਡ ਤੇ, ਤਾਂ ਉਹਦੀ ਜਿਹੜੀ ਇਕੱਲੇ ਦੀ ਕੀਮਤ ਹੈਗੀ ਉਹ ਬੱਤੀ ਹਜ਼ਾਰ ਰੁਪਈਆ, ਠੀਕ ਆ। ਨਾਲ ਉਹਦੇ ਹੇਠਲੇ ਪਾਸੇ ਆਪਾਂ ਕਹਿ ਲਈਏ ਵੀ ਇੱਕ ਡਰਾਅ ਟਾਈਪ ਆ, ਤੇ ਮੂਹਰੇ ਆਪਾਂ ਜਿਵੇਂ ਕੋਈ ਫਲਾਵਰ ਵਗੈਰਾ ਵੀ ਰੱਖ ਸਕਦੇ ਆ। ਇਹਦੇ ਵਿੱਚ ਵੀ ਆਹ ਦਿਖਾ ਦੇ, ਆ ਦੇ ਐ ਇੱਕ ਮਿੰਟ, ਇਹ ਆ ਦੇਖੋ ਬਈ, ਆਹ ਉਹਦਾ ਪਛਾਣ ਲਿਓ ਜਿਹੜੇ ਵੀਰ ਨੂੰ ਕੋਈ ਹੈਗੀ ਆ ਸੋਲਿਡ ਚੈਰੀ, ਇਹ ਚੈਰੀ ਦੀ ਲੱਕੜ ਹੈਗਾ, ਸਾਰੀ ਚੈਰੀ ਦੀ ਲੱਕੜ ਹੈਗੀ। ਤੇ ਬਾਕੀ ਜੇ ਆਪਾਂ ਗੱਲ ਕਰੀਏ, ਇੱਕ ਆ ਪਿਆ ਹੈਗਾ ਬਈ, ਇਹ ਵੀ ਜੇ ਤੁਸੀਂ ਮਤਲਬ ਕਿ ਜੇ ਕਿਸੇ ਵੀਰ ਨੇ ਖਰੀਦਣਾ ਚਾਹੁੰਦਾ, ਇਹ ਵੀ ਮਤਲਬ ਕਿ ਸੇਲ ਤੇ ਹੈਗਾ, ਤੇ ਇਹਦੀ ਜਿਹੜੀ ਕੀਮਤ ਹੈਗੀ ਉਹ ਹੈਗੀ ਆ ਅਠਾਈ ਹਜ਼ਾਰ ਰੁਪਈਆ, ਠੀਕ ਆ। ਤੇ ਇੱਕ ਬਈ ਉਹਦੀ ਗਗਨ ਕੀ ਸੀਗੀ ਪ੍ਰਾਈਸ? ਓਕੇ, ਤੇ ਇੱਕ ਬਈ ਆਹ ਹੈਗਾ, ਠੀਕ ਹੈ, ਕੰਪਲੀਟ ਇਹ ਹੈਗਾਗਾ ਕਿੰਨੇ ਦਾ? ਵੀਹ ਦਾ, ਵੀਹ ਹਜ਼ਾਰ ਰੁਪਈਆ, ਠੀਕ ਆ। ਤੇ ਬਾਕੀ ਆਪਾਂ ਤੁਹਾਨੂੰ ਬਈ ਦਿਖਾਉਣੇ ਆ ਅਗਲੀ ਵੀਡੀਓ ਦੇ ਵਿੱਚ ਸਮਾਨ ਆ ਜਿਹੜਾ, ਠੀਕ ਹੈ ਨਾ, ਤੇ ਸ਼ੇਅਰ ਕਰ ਦਿਓ। ਤੇ ਬਾਕੀ ਜੇ ਕਿਸੇ ਵੀ ਵੀਰ ਨੇ ਸਮਾਨ ਇਹ ਲੈਣਾਗਾ, ਠੀਕ ਆ, ਬੈੱਡ ਹੋ ਗਏ, ਸੈਟੀਆਂ ਹੋ ਗਈਆਂ, ਅਲਮਾਰੀ ਹੋ ਗਈ, ਤੇ ਇੱਕ ਹੋ ਗਿਆ ਆਪਣਾ ਆਹ ਡਰੈਸਿੰਗ ਟੇਬਲ, ਠੀਕ ਆ, ਆਹ ਵਾਲਾ। ਤੇ ਇਹ ਜੇ ਤੁਸੀਂ ਬਾਈ ਕੰਪਲੀਟ ਕਿਸੇ ਵੀਰ ਨੇ ਲੈਣਾਗਾ, ਇੱਕ ਲੱਖ ਅਠਾਹਠ ਹਜ਼ਾਰ ਦਾ ਜਿਹੜਾ ਤੁਹਾਨੂੰ ਇਹ ਸਮਾਨ ਮਿਲੂਗਾ, ਠੀਕ ਹੈ ਨਾ ਬਾਈ। ਤੇ ਵੀਡੀਓ ਸ਼ੇਅਰ ਕਰ ਦਿਓ, ਨੰਬਰ ਜਿਹੜਾ ਸਕਰੀਨ ਦੇ ਉੱਪਰ ਚੱਲ ਰਿਹਾ, ਇਸ ਨੰਬਰ ਦੇ ਉੱਪਰ ਤੁਸੀਂ ਜਿਹੜੀ ਡੀਲ ਆਪਦੀ ਓਕੇ ਕਰ ਸਕਦੇ ਹੋ। ਸ਼ੇਅਰ ਕਰ ਦਿਓ, ਧੰਨਵਾਦ।